ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਜੀ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਨਵੀਆਂ ਨਵੀਆਂ ਵੀਡੀਓ ਵੇਖਣ ਲਈ। ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀਗੀ। ਤੇ ਕੱਲ੍ਹ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ ਮੇਰੇ ਨਾਲ, ਬਚ ਗਈ, ਪਰਮਾਤਮਾ ਨੇ ਬਚਾ ਲਿਆ। ਤੇ ਬਹੁਤ ਇੱਕ ਵਾਰ ਤਾਂ ਮੈਨੂੰ ਐਂ ਲੱਗਿਆ ਸੀ ਬਸ ਵੀ ਹੁਣ ਤਾਂ ਗਈ ਬਸ। ਤੇ ਮੈਨੂੰ 8 ਮੰਥ ਪ੍ਰੈਗਨੈਂਸੀ ਚੱਲ ਰਹੀ ਹੈ, ਮਤਲਬ 8ਵਾਂ ਮਹੀਨਾ ਲੱਗ ਰਿਹਾ ਪ੍ਰੈਗਨੈਂਸੀ ਦਾ। ਤੇ 3 ਤਰੀਕ ਤੋਂ ਆਹ 9 ਮੰਥ ਲੱਗ ਜੂਗਾ, 3 ਅਗਸਤ ਤੋਂ। ਤੇ ਅੱਜ ਹੈਗੀ ਹੈਗੀ, ਅੱਜ 23 ਤਰੀਕ ਹੈਗੀ, ਅੱਜ 23 ਤਰੀਕ ਹੈਗੀ। ਤੇ 3 ਅਗਸਤ ਤੋਂ ਲੱਗ ਜੂਗਾ, 9 ਮੰਥ ਲੱਗ ਜੂਗਾ, 9ਵਾਂ ਮਹੀਨਾ। ਤੇ ਕੱਲ੍ਹ ਪਰਮਾਤਮਾ ਸਿਰ 'ਤੇ ਬਚੀ ਮੈਂ। ਤੇ ਵਾਸ਼ਰੂਮ 'ਚੋਂ ਨਹਾ ਕੇ ਆ ਰਹੀ ਸੀ ਜਦੋਂ ਮੈਂ, ਤੇ ਇੱਥੇ ਸਾਡੇ ਇੱਥੇ ਇੰਨਾ ਉੱਚਾ ਹੈਗਾ ਇਹ ਵਾਸ਼ਰੂਮ। ਅੱਜ ਮੈਂ ਇੱਥੇ ਖੜ੍ਹ ਕੇ ਬਣਾ ਰਹੀ ਸੀ ਵੀਡੀਓ, ਤਾਂ ਕਿ ਤੁਹਾਡੇ ਨਾਲ ਵੀ ਸਾਂਝੀ ਕਰ ਸਕਾਂ। ਜਿਹੜੀਆਂ ਖਾਸ ਕਰਕੇ pregnant ਭੈਣਾਂ ਗੀਆਂ, ਉਹਨਾਂ ਲਈ ਹੈ ਇਹ ਵੀਡੀਓ। ਤੇ ਇਹ ਵੇਖੋ ਕਿੰਨਾ ਉੱਚਾ ਇਹ ਇੱਥੋਂ। ਤੇ ਇੱਥੇ ਕੋਈ ਐਂ ਵੀ ਨਹੀਂ ਵੀ ਹਰੇਵਾਈ ਜੰਮੀ ਆ ਜਾਂ ਕੁਛ ਹੋਰ ਆ। ਤੇ ਮੈਂ ਵਾਸ਼ਰੂਮ ਵਗੈਰਾ ਵਧੀਆ ਧੋ ਕੇ ਰੱਖਦੀ ਆਂਗੀ, ਰੜਕਾ ਮਾਰ ਕੇ, ਵੋਕਰ ਨਾਲ ਰਗੜ ਦਿੰਦੀ ਹੁੰਦੀ ਆਂਗੀ, ਸਰਫ ਵਗੈਰਾ ਸਿੱਟ ਕੇ, ਤੇ ਬਾਥਰੂਮ ਵਗੈਰਾ ਧੋ ਕੇ ਰੱਖਦੀ ਹੁੰਦੀ ਹਾਂ ਵਧੀਆ ਐਨ ਸਾਫ਼। ਤੇ ਨਹੀਂ ਤਾਂ ਐਂ ਹੁੰਦਾ ਵੀ ਚੱਲ ਕੋਈ ਹਰੇਵਾਈ ਵਗੈਰਾ ਜੰਮੀ ਹੁੰਦੀ ਹੈ ਜਾਂ ਤਿਲਸਣ ਹੁੰਦੀ ਹੈ, ਪੈਰ ਤਿਲਕ ਗਿਆ ਵੀ ਤਾਂ ਹੋ ਗਿਆ। ਤੇ ਕੱਲ੍ਹ ਮੇਰਾ ਪੈਰ ਤਿਲਕ ਗਿਆ ਸੀਗਾ, ਬਹੁਤ ਬੁਰੀ ਤਰ੍ਹਾਂ ਡਿੱਗ ਜਾਣੀ ਸੀਗੀ ਮੈਂ ਇੱਥੋਂ, ਮੂਧੇ ਮੂੰਹ ਡਿੱਗਣੀ ਸੀ ਅੰਦਰੋਂ, ਇੱਥੋਂ ਬਸ ਅੰਦਰੋਂ ਬਾਹਰ ਆ ਰਹੀ ਸੀਗੀ ਉੱਚੇ ਤੋਂ, ਨਹਾ ਕੇ ਇੱਧਰ ਨੀਚੇ ਆ ਰਹੀ ਸੀਗੀ। ਤੇ ਇੱਕ ਵਾਰ ਤਾਂ ਮੈਂ ਡਰ ਗਈ, ਮੈਨੂੰ ਤਾਂ ਐਂ ਲੱਗਿਆ ਬਸ ਹੁਣ ਤਾਂ ਗਈ ਵੀ ਹੁਣ ਨਹੀਂ ਬਚਦੀ ਹੈਗੀ, ਮੂਧੇ ਮੂੰਹ ਵੱਜਣਾ ਸੀਗਾ ਤੇ ਕਿੰਨਾ ਨੁਕਸਾਨ ਹੁੰਦਾ ਫਿਰ ਬਹੁਤ ਜ਼ਿਆਦਾ, ਕਾਸੇ ਜੋਗੀ ਨਹੀਂ ਸੀ ਰਹਿਣੀ। ਤੇ ਬਸ ਮੈਨੂੰ ਐਂ ਹੋ ਗਿਆ ਵੀ ਗਈ ਮੈਂ ਤਾਂ। ਤੇ ਇੰਨਾ ਸ਼ੁਕਰ ਹੈ ਇਹਨੂੰ ਹੱਥ ਪੈ ਗਿਆ ਗਰਿੱਲ ਨੂੰ ਕੁਦਰਤੀ ਕਿਤੇ, ਤੇ ਨਹੀਂ ਤਾਂ ਮੂਧੇ ਮੂੰਹ ਵੱਜਣਾ ਸੀਗਾ, ਢਿੱਡ ਪਰਨੇ, ਪੇਟ ਪਰਨੇ। ਤੇ ਸਾਰੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦੀ ਹੈਗੀ ਵੀ ਜਦੋਂ ਆਪਾਂ ਪਾਣੀ ਵਗੈਰਾ 'ਚ ਕੰਮ ਕਰਦੇ ਹਾਂ ਤਾਂ ਆਪਣੀਆਂ ਚੱਪਲਾਂ ਦਾ ਖਾਸ ਧਿਆਨ ਰੱਖੋ ਪ੍ਰੈਗਨੈਂਸੀ ਦੇ ਵਿੱਚ। ਜਿਵੇਂ ਹੁਣ ਆਹ ਉੱਤੋਂ ਚੱਪਲਾਂ ਮੇਰੀਆਂ ਨਵੀਆਂ ਪਈਆਂ ਬਿਲਕੁਲ, ਉੱਪਰੋਂ ਨਵੀਆਂ ਲੱਗ ਰਹੀਆਂ ਵੇਖਣ ਨੂੰ ਸੀਗੀਆਂ।
ਹਜੇ ਇਹ ਇੰਨੀਆਂ ਘਸੀਆਂ ਨਹੀਂ ਹੈਗੀਆਂ ਕਿਤੋਂ, ਉੱਪਰੋਂ ਨਵੀਆਂ ਲੱਗ ਰਹੀਆਂ ਤੇ ਆਹ ਹੇਠਾਂ ਤੋਂ ਘਸ ਗਈਆਂ ਇਹ। ਆਹ ਵੇਖੋ, ਉੱਪਰੋਂ ਜਮਾਂ ਨਵੀਆਂ ਪਈਆਂ। ਤੇ ਪ੍ਰੈਗਨੈਂਸੀ ਦੇ ਵਿੱਚ ਆਪਾਂ ਨੂੰ ਚੱਪਲ ਚੇਂਜ ਕਰ ਲੈਣੀ ਚਾਹੀਦੀ ਹੈ ਜਦੋਂ ਮਤਲਬ ਇਹ ਘਸ ਜਾਣ ਹੇਠਾਂ ਤੋਂ। ਤਾਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਮੀਂਹ ਵਗੈਰਾ ਆਉਂਦੇ ਰਹਿੰਦੇ ਆ ਨਾ, ਤੇ ਆਪਣੇ ਘਰਾਂ 'ਚ ਆਮ ਹੀ ਜਿਵੇਂ ਪੱਥਰ ਵਗੈਰਾ ਲੱਗੇ ਹੁੰਦੇ ਚਿੱਟੇ, ਉਹ ਸਾਹਮਣੇ ਲੱਗਿਆ ਹੋਇਆ ਚਿੱਟਾ ਪੱਥਰ, ਤਾਂ ਇਹਨਾਂ 'ਤੇ ਤਿਲਕਣ ਬਹੁਤ ਹੁੰਦੀ ਹੈਗੀ। ਮਾੜਾ ਜਿਹਾ ਕਿਤੇ ਪਾਣੀ ਡੁੱਲ ਜੇ ਵੈਸੇ ਹੀ ਬਹੁਤ ਤਿਲਸਣ ਹੋ ਜਾਂਦੀ ਹੁੰਦੀ ਹੈਗੀ ਤਿਲਕਣ। ਤੇ ਨੋਰਮਲੀ ਆਪਾਂ ਤਿਲਕ ਹੀ ਜਾਂਦੇ ਹੈਗੇ ਚੱਪਲ ਆਪਣੀ। ਤੇ ਇੱਦਾਂ ਹੀ ਨਹਾਉਣ ਵਗੈਰਾ ਵੇਲੇ, ਨਹਾਉਣ ਵੇਲੇ ਜਾਂ ਕੱਪੜੇ ਧੋਣ ਵੇਲੇ ਇਹਦਾ ਆਪਣਾ ਕਈ ਵਾਰ ਧਿਆਨ ਨਹੀਂ ਰਹਿੰਦਾ ਹੈਗਾ ਗਾ। ਤਾਂ ਖਾਸ ਮੈਂ ਵੀਡੀਓ ਇਹੀ ਬਣਾਈ ਸੀਗੀ ਭੈਣਾਂ ਵਾਸਤੇ ਵੀ ਜੋ ਮੇਰੇ ਨਾਲ ਕੱਲ੍ਹ ਹਾਦਸਾ ਹੋਣ ਲੱਗਿਆ ਸੀਗਾ, ਤਾਂ ਕਿ ਕਿਸੇ ਹੋਰ ਨਾਲ ਨਾ ਹੋਵੇ। ਤਾਂ ਮੈਂ ਵੀ ਅੱਜ ਇਹ ਚੱਪਲ ਚੇਂਜ ਕਰੂੰਗੀ, ਹੋਰ ਨਵੀਆਂ ਚੱਪਲਾਂ ਲੈ ਕੇ ਆਉਂਗੀ। ਤੇ ਵੈਸੇ ਇਹ ਟੁੱਟੀਆਂ ਤਾਂ ਹੈ ਨਹੀਂ ਸੀ ਕਿਤੋਂ ਨਾ ਉਹ ਸੀਗੀਆਂ, ਇਹਨਾਂ ਦਾ ਹੇਠਾਂ ਤੋਂ ਤਲਾ ਜਿਹਾ ਘਸ ਗਿਆ ਨਾ, ਇਸ ਕਰਕੇ ਤਿਲਕਣ ਲੱਗ ਗਈਆਂ, ਤਿਲਕਦੀਆਂ ਹੁਣ ਇਹ ਚੱਪਲਾਂ। ਤੇ ਇਹਨਾਂ ਦਾ ਕਰਕੇ ਮੈਂ ਚੇਂਜ ਕਰਨਾ ਹੁਣ, ਕਿਉਂਕਿ 100-200 ਦੀ ਚੱਪਲ ਪਿੱਛੇ ਆਪਣਾ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਗਾ ਮਾੜੇ ਜਿਹੇ ਦੀ ਖਾਤਰ। ਤੇ ਅੱਜ ਮੈਂ ਵੀ ਚੱਪਲਾਂ ਚੇਂਜ ਕਰੂੰਗੀ, ਕੱਲ੍ਹ ਦੀਆਂ ਹਜੇ ਉਹੀ ਲਈ ਫਿਰਦੀ ਹਾਂ ਮੈਂ ਵੀ। ਤੇ ਕੱਲ੍ਹ ਤਾਂ ਬਸ ਬਿਲਕੁਲ ਬਹੁਤ ਮੈਨੂੰ ਬਾਅਦ 'ਚ ਵੀ ਮੇਰਾ ਸਾਰਾ ਸਰੀਰ ਐਂ ਝੰਜਕਿਆ ਜਿਹਾ ਰਿਹਾ ਬਹੁਤ, ਜਿਵੇਂ BP ਜਿਹਾ ਲੋ ਹੋ ਗਿਆ ਹੁੰਦਾ, ਐਂ ਹੋ ਗਿਆ ਸੀਗਾ ਸਾਰਾ ਸਰੀਰ ਹੀ ਮੇਰਾ। ਤੇ ਬਹੁਤ ਡਰ ਗਈ ਸੀਗੀ ਕੱਲ੍ਹ ਤਾਂ ਮੈਂ। ਤੇ ਬਾਅਦ 'ਚ ਵੀ ਮੈਨੂੰ ਪਛਤਾਵਾ ਲੱਗਿਆ ਰਿਹਾ ਬਸ ਵੀ ਪਤਾ ਨਹੀਂ ਕੀ ਹੋ ਜਾਣਾ ਸੀਗਾ ਇੱਦਾਂ ਹੀ। ਤਾਂ ਕਰਕੇ ਭੈਣਾਂ ਨੂੰ ਆਖਿਆ ਚਲੋ ਵੀ ਦੂਜੀਆਂ ਹੋਰ ਭੈਣਾਂ ਨੂੰ ਵੀ ਜਿਹੜੀਆਂ ਪ੍ਰੈਗਨੈਂਟ ਹੈਗੀਆਂ ਮਤਲਬ ਵੀ ਉਹਨਾਂ ਨਾਲ ਵੀਡੀਓ ਸ਼ੇਅਰ ਕਰਨੀ ਜ਼ਰੂਰੀ ਸੀ। ਤੇ ਅੱਗੇ ਵੀ ਇਹ ਵੀਡੀਓ ਤੁਸੀਂ ਸ਼ੇਅਰ ਕਰਿਓ ਜਿਹੜੀਆਂ ਪ੍ਰੈਗਨੈਂਟ ਭੈਣਾਂ ਵੀ ਚੱਪਲ, ਆਪਦੀ ਚੱਪਲ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਹੈਗਾ ਪ੍ਰੈਗਨੈਂਸੀ ਦੇ ਵਿੱਚ, ਕਿਉਂਕਿ ਚੱਪਲ ਕਾਰਨ ਹੀ ਆਪਣਾ ਪੈਰ ਵਗੈਰਾ ਤਿਲਕ ਜਾਂਦਾ ਤਾਂ ਬਹੁਤ ਨੁਕਸਾਨ ਹੋ ਜਾਂਦਾ ਹੁੰਦਾ। ਇਸ ਲਈ ਆਪਦੀ ਚੱਪਲ ਬਦਲੋ। ਤੇ ਮੈਂ ਵੀ ਬਦਲੂੰਗੀ ਅੱਜ ਆਪਦੀ ਚੱਪਲ, ਨਵੀਂ ਹੋਰ ਲਿਆਉਂਗੀ। ਤੇ ਵੀਡੀਓ ਗਾਹਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਭੈਣਾਂ ਨੂੰ ਹੈਲਪ ਹੋ ਸਕੇ, ਇਸ ਵੀਡੀਓ ਦੀ ਜਾਣਕਾਰੀ ਮਿਲ ਸਕੇ ਗਾਹਾਂ, ਤੇ ਕੋਈ ਹੋਰ ਦਾ ਨੁਕਸਾਨ ਨਾ ਹੋਵੇ ਕਿਸੇ ਹੋਰ ਦਾ ਮੇਰੇ ਵਾਂਗ। ਤੇ ਸਾਰਿਆਂ ਮੂਹਰੇ ਰਿਕੁਐਸਟ ਹੈਗੀ ਬਸ ਵੀ ਪਰਮਾਤਮਾ ਅੱਗੇ ਬੇਨਤੀ ਕਰਨਾ, ਅਰਦਾਸ ਕਰਨਾ ਵੀ ਸਭ ਕੁਛ ਠੀਕ ਠਾਕ ਹੋ ਜੇ। ਬਸ ਹੁਣ ਥੋੜ੍ਹੇ ਦਿਨਾਂ ਦੀ ਗੱਲ ਹੈਗੀ, ਚਲੋ 9 ਮੰਥ 'ਚ ਤਾਂ, 9ਵੇਂ ਮਹੀਨੇ 'ਚ ਤਾਂ ਐਂ ਹੁੰਦਾ ਵੀ ਡਿਲੀਵਰੀ ਜਦੋਂ ਮਰਜ਼ੀ ਹੋ ਜੇ, ਤੇ ਬਸ ਖੈਰ ਸੁੱਖ ਦਾ ਟਾਈਮ ਆ ਜੇ, ਵਧੀਆ ਸਭ ਕੁਛ ਠੀਕ ਠਾਕ ਹੋ ਜੇ। ਸਾਰੇ ਮੇਰੇ ਲਈ ਅਰਦਾਸ ਕਰਿਓ।
ਤੇ ਬਸ ਇੰਨਾ ਹੀ ਕਹਿਣਾ ਚਾਹੁੰਦੀ ਸੀਗੀ ਤੁਹਾਨੂੰ ਮੈਂ। ਤੇ ਆਪਦਾ ਧਿਆਨ ਰੱਖਿਆ ਕਰੋ ਜਿਹੜੇ pregnant ਹੈਗੀਆਂ ਗਾ ਭੈਣਾਂ। ਤੇ ਤੁਸੀਂ ਵੀ ਚੱਪਲਾਂ ਜ਼ਰੂਰ ਬਦਲ ਲਿਓ, ਮੈਂ ਵੀ ਅੱਜ ਬਦਲ ਕੇ ਲਿਆਉਂਗੀ। ਤੇ ਇਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸ਼ੇਅਰ ਤਾਂ ਵੱਧ ਤੋਂ ਵੱਧ ਕਰਿਓ ਤਾਂ ਕਿ ਕਿਸੇ ਨੂੰ ਹੋਰ ਵੀ ਹੈਲਪ ਹੋ ਸਕੇ ਭੈਣਾਂ ਨੂੰ। ਤਾਂ ਵੈਸੇ ਤਾਂ ਚਲੋ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੈਗੀ, ਫਿਰ ਵੀ ਚਲੋ ਫਿਰ ਅੱਗੇ ਵੀ ਸ਼ੇਅਰ ਕਰ ਦਿਓ ਵੀਡੀਓ, ਕਿਸੇ ਨਾ ਕਿਸੇ ਦੀ ਹੈਲਪ ਹੋ ਜਾਂਦੀ ਹੁੰਦੀ ਹੈਗੀ। ਤੇ ਧੰਨਵਾਦ ਜੀ, ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਤੇ ਠੀਕ ਹੈ ਜੀ।